ਫੋਟੋ ਇਦਾਂ ਬਣਵਾਉਣੀ ਹੋਵੇ, ਉਹ ਫੋਟੋ ਵੀ ਬਣਾ ਸਕਦਾ ਲੇਕ ਤੇ, ਫੋਟੋ ਸ਼ੂਟ ਤੇ ਸਪੈਸ਼ਲੀ ਇਦਾਂ ਫੋਟੋਜ਼ ਬਹੁਤ ਸੋਹਣੀਆਂ ਸੋਹਣੀਆਂ ਬਣਾਉਂਦੇ ਆ। ਤੁਸੀਂ ਬਸ ਸੱਜ ਕੇ ਅੱਗੇ ਬੈਠ ਜਾਓ। ਮੈਂ ਤਾਂ ਕਰਕੇ ਨਹੀਂ ਬਣਵਾਉਣੀ ਕਿਉਂਕਿ ਬਹੁਤ ਦੇਰ ਬੈਠਣਾ ਪੈਣਾ ਆ। ਤੇ ਬਹੁਤ ਸੋਹਣਾ ਆਰਟ ਹੈ ਇਹਨਾਂ ਦਾ। ਹੈ ਪੁੱਛ ਲਓ, ਪਰ ਬਹਿਣਾ ਬਹੁਤ ਮੁਸ਼ਕਿਲ ਹੈ ਪੰਮੂ ਇੰਨੀ ਦੇਰ, ਪਰ ਸਟਿਲ ਬੈਠਣਾ ਪਏਗਾ।
ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਡੇ ਸਾਰੇ ਪਰਿਵਾਰ ਨੂੰ। ਸਾਰੇ ਖੁਸ਼ ਰਹੋ ਤੇ ਆਪਣੇ ਨਵੇਂ ਸਾਲ ਆਪਣੇ ਨਵੇਂ ਕੰਮ ਕਰੋ ਤੇ ਆਪਣੀ ਫੈਮਿਲੀ ਨੂੰ ਨਵੀਆਂ ਨਵੀਆਂ ਖੁਸ਼ੀਆਂ ਦਿਓ। ਤੇ ਆਪਾਂ ਵੀ ਅੱਜ ਨਵੇਂ ਸਾਲ ਦੇ ਤੁਹਾਨੂੰ ਕੁਝ ਨਵਾਂ ਦਿਖਾਵਾਂਗੇ ਤੇ ਨਵਾਂ ਹੀ ਕੁਝ ਕੰਟੈਂਟ ਦਵਾਂਗੇ।
ਸੌ ਖਾਓ ਪਹਿਲਾਂ ਨਵੇਂ ਸਾਲ ਤੇ ਕਿ ਅੱਜ ਤੁਸੀਂ ਹੁਣ ਤੀਹ ਦਿਨ ਲਗਾਤਾਰ ਵਲੌਗ ਪਾਓਗੇ ਰੋਜ਼।
ਮੇਰਾ ਹੁਣ ਤੀਹ ਦਿਨ ਹੀ ਲਗਾਤਾਰ ਬਲੌਗ ਪਾਉਂਗਾ, ਵੀ ਵਿੱਚ ਇੱਕ ਅੱਧਾ ਦਿਨ ਤਾਂ ਹੋ ਸਕਦਾ ਜਿਹੜਾ ਤੁਹਾਨੂੰ ਬਲੌਗ ਨਾ, ਅੱਵਲ ਤਾਂ ਅੱਵਲ ਤੁਹਾਨੂੰ ਰੋਜ਼ ਹੀ ਬਲੌਗ ਮਿਲੇਗਾ।
ਦਾ ਮੈਨੂੰ ਉਹ ਵੀ ਨਹੀਂ ਚਾਹੀਦਾ, ਰੋਜ਼ ਰੋਜ਼ ਪ੍ਰੋਮਿਸ ਕਰੋ ਸਾਰਿਆਂ ਨੂੰ ਨਵੇਂ ਸਾਲ ਤੇ।
ਪ੍ਰੋਮਿਸ ਹੋ ਗਿਆ ਜੀ ਨਵੇਂ ਸਾਲ ਨਵੇਂ ਸਾਲ ਵਾਲਾ ਦਿਨ ਪ੍ਰੋਮਿਸ।
ਤੁਸੀਂ ਨਹੀਂ ਮੰਨਦੇ ਕਹਿਣਾ ਮੇਰਾ।
ਹੁਣ ਮੈਂ ਲੱਗਾ ਅੱਜ ਨਿਕਲਣ ਤੇ ਤੁਹਾਨੂੰ ਅੱਜ ਬਲੌਗ।
ਅੱਜ ਤੁਹਾਨੂੰ ਨਵੀਂ ਜਗ੍ਹਾ ਦਿਖਾਵਾਂਗੇ, ਵਲੌਗ ਨੂੰ ਕੰਟੀਨਿਊ ਦੇਖਦੇ ਰਹੋ ਤੇ ਦੁਬਾਰਾ ਸਾਡੇ ਵੱਲੋਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ।
ਸਾਨੂੰ ਇੰਨਾ ਪਿਆਰ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਪਹਿਲਾਂ ਦੋਸਤੋ, ਮੈਂ ਸੋਹਣਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਕਮੈਂਟਾਂ 'ਚ ਪਲੀਜ਼ ਦੱਸ ਦਿਓ ਅੱਛਾ ਕਿ ਅੱਜ ਮੈਂ ਸੋਹਣਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਕਿਉਂਕਿ ਅੱਜ ਮੈਂ ਸਵੇਰੇ ਠੰਡੇ ਠੰਡੇ ਪਾਣੀ ਨਾਲ ਨਹਾਤਾ ਮੈਂ।
ਬਹੁਤ ਸੋਹਣੇ ਲੱਗ ਰਹੇ, ਸੋਹਣੇ ਲੱਗ ਰਹੇ ਹੋ, ਸੋਹਣੇ ਲੱਗ ਰਹੇ ਹੋ। ਬਟ ਮੈਂ ਮੈਂ ਇੱਕ ਐਡਵਾਈਸ ਦੇਣਾ ਚਾਹੁੰਦੀ ਹਾਂ। ਸੋਹਣੇ ਲੱਗ ਰਹੇ ਹੋ, ਬਟ ਮੈਂ ਇੱਕ ਐਡਵਾਈਸ ਦੇਣਾ ਚਾਹੁੰਦੀ ਹਾਂ, ਸੁਣੋਗੇ?
ਹਾਂਜੀ,
ਦੋ ਰੋਟੀਆਂ ਵੱਧ ਖਾਇਆ ਕਰੋ।
ਦੋ ਰੋਟੀਆਂ ਵੀ ਮੈਂ ਤੀਹ ਦਿਨ ਬਲੌਗ ਪਾਉਂਗਾ ਜੀ।
ਹਾਂ,
ਮੇਰੇ ਬਲੌਗ ਵਧੀਆ ਵਧੀਆ ਤੁਸੀਂ ਸਪੋਰਟ ਕਰੋਗੇ ਸਾਰੇ ਜਾਣੇ, ਮੈਂ ਚਾਰ ਰੋਟੀਆਂ ਵੱਧ ਖਾ ਲਿਆ ਕਰੂੰਗਾ।
ਹਾਏ ਚਲੋ ਠੀਕ ਹੈ। ਬਾਬਾ ਜੀ ਇਹਨਾਂ ਦੇ ਵਲੌਗ ਵਧੀਆ ਵਧੀਆ ਚਲਾਇਓ, ਕਿਉਂਕਿ ਮੇਰਾ ਪੁੱਤ ਰੋਟੀ ਬਹੁਤ ਘੱਟ ਖਾਂਦਾ, ਮੈਨੂੰ ਇਹ ਚੀਜ਼ ਦਾ ਬਹੁਤ ਗਮ ਹੈ ਤੇ ਇਸੇ ਬਹਾਨੇ ਰੋਟੀ ਤਾਂ ਖਾਣਗੇ। ਬਹੁਤ ਸੋਹਣੇ ਲੱਗਦੇ ਵੇ। ਬਸ ਬਸ ਬਸ, ਮੁੱਛਾਂ ਨੂੰ ਵੱਟ ਨਾ ਦੋ। ਜੱਟ ਰੈਡੀ ਆ, ਹੁਣ ਮੈਨੂੰ ਵੀ ਦਿਖਾ ਦਿਓ।
ਕਹਿੰਦਾ ਖੜ ਜਾ ਦੁਕਾਨੇ ਤੇਰੇ ਬੈਲੀ ਜੱਟ ਨੂੰ ਨਹੀਂ ਹੱਥ ਮੁੱਛਾਂ ਦਿੱਤਾ ਮਾਰ ਲੈਣ ਦੇ ਬਸ।
ਮਾਰ ਲਿਆ, ਮਾਰ ਲਿਆ, ਬਹੁਤ ਸਿੱਧੀਆਂ ਹੋ ਗਈਆਂ। ਕੰਟੀਨਿਊ ਮੈਨੂੰ ਵੀ ਦਿਖਾ ਦਿਓ
ਹਾਂਜੀ,
ਉਧਰੋਂ।
ਚਲੋ ਫਿਰ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਵੀ, ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸਾਰਿਆਂ ਨੂੰ ਖੁਸ਼ੀਆਂ ਮਿਲਣ ਇਸ ਸਾਲ ਤੇ ਪਿਛਲਾ ਸਭ ਕੁਝ ਭੁੱਲ ਜਾਓ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ, ਜੋ ਹੋਣਾ ਸੀ ਹਨਾ। ਤੇ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ ਤੇ ਤੁਹਾਡੇ ਕਰਕੇ ਸਾਨੂੰ ਬਹੁਤ ਖੁਸ਼ੀਆਂ ਮਿਲੀਆਂ ਨੇ ਤੇ ਸਾਨੂੰ ਇਦਾਂ ਹੀ ਪਿਆਰ ਕਰਦੇ ਰਹੋ। ਤੇ thank you so much again. ਮੈਨੂੰ ਜਿਹੜੀ ਨਵੇਂ ਸਾਲ ਦੀ ਖੁਸ਼ੀ ਮਿਲੀ ਹੈ, ਉਹ ਤੁਹਾਡਾ ਸਾਰਿਆਂ ਦਾ ਪਿਆਰ ਕਰਕੇ ਮੇਰਾ ਘਰ ਬਣਿਆ ਆ ਤੇ ਉਹਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਹੋਪ ਸੋ ਕਿ ਅਸੀਂ ਲੋਹੜੀ ਤੱਕ ਉੱਥੇ ਸ਼ਿਫਟ ਹੋ ਜਾਣਾ ਹੈ ਨਵੇਂ ਘਰ ਤੇ ਤੁਹਾਨੂੰ ਸਾਰਿਆਂ ਨੂੰ ਹੋਮ ਟੂਰ ਵੀ ਦਿਖਾਵਾਂਗੇ, ਛੋਟਾ ਜਿਹਾ ਆਪਣਾ ਘਰ। ਤੇ ਹੁਣ ਅੱਜ ਅਸੀਂ ਚੱਲੇ ਆ ਨਵੀਂ ਥਾਂ ਤੇ, ਤੁਹਾਨੂੰ ਚੰਡੀਗੜ੍ਹ ਦੀ ਇੱਕ ਜਗ੍ਹਾ ਦਿਖਾਉਣ ਚੱਲੇ ਆ। ਸੋ ਸਾਰੇ ਜਣਿਆਂ ਨੇ ਜ਼ਰੂਰ ਵਲੌਗ ਨਾਲ ਕੰਟੀਨਿਊ ਰਹਿਣਾ ਆ। ਪਰਮ ਨੇ ਸਹੁੰ ਖਾਧੀ ਹੈ ਕਿ ਰੋਜ਼ ਤੀਹ ਦਿਨ ਲਗਾਤਾਰ ਵਲੌਗ ਪਾਣਾ ਆ, ਕਿਉਂਕਿ YouTube ਤੇ ਵਲੌਗ ਬਹੁਤ ਘੱਟ ਪਾ ਰਹੇ ਸੀਗੇ ਤੇ ਬਹੁਤ ਜਣੇ ਮੈਸੇਜ ਕਰ ਰਹੇ ਸੀਗੇ, ਕਾਲਸ ਵੀ ਬਹੁਤ ਜਣਿਆਂ ਦੀਆਂ ਆਈਆਂ ਕਿ ਦੀਦੀ ਪਲੀਜ਼ ਵਲੌਗ ਪਾਇਆ ਕਰੋ, ਵਲੌਗ ਪਾਇਆ ਕਰੋ। ਕੀ ਚਾਬੀ ਲੈ ਲਈ ਬਾਬਾ? ਬਹੁਤ ਸੋਹਣੇ ਆਂਦੇ ਪਏ। ਲਾਈਟ ਬੰਦ ਕਰ ਦੋ। ਬਿਜਲੀ ਦਾ ਬਿੱਲ ਤੁਸੀਂ ਨੀ ਦੇਣਾ, ਇੱਥੇ ਸ਼ਹਿਰਾਂ 'ਚ ਬਹੁਤ ਬਿੱਲ ਆਉਂਦਾ ਆ, ਸਾਡੇ ਪਿੰਡਾਂ 'ਚ ਮਾਫ ਹੋ ਜਾਂਦਾ ਹੋਣਾ, ਇੱਥੇ ਦੇਣਾ ਪੈਂਦਾ ਹੈ।
ਚਲੋ ਤੁਸੀਂ ਸਟਾਰਟ ਕਰੋ, ਮੈਂ ਮੰਮੀ ਨੂੰ ਬਾਏ ਬਾਏ ਕਹਿ ਕੇ ਆਈ।
ਗੱਡੀ ਦੇ ਕੱਪੜਾ ਤਾਂ ਮਾਰ ਲੈਂਦੇ।
ਮਾਰੋ, ਚੰਗੀ ਤਰ੍ਹਾਂ ਸਾਫ਼ ਕਰਿਓ। ਅਸੀਂ ਚੱਲੇ ਆ ਨਿਊ ਇਅਰ ਤੇ, ਤੁਸੀਂ ਜਾਣਾ ਸਾਡੇ ਨਾਲ?
ਹੂੰ। ਨਹੀਂ, ਤੁਸੀਂ ਧਿਆਨ ਨਾਲ ਜਾਇਓ।
ਠੀਕ ਆ, ਓਕੇ, ਬਾਏ ਬਾਏ।
ਹਾਂ, ਧਿਆਨ ਨਾਲ ਜਾਇਓ।
ਕੀ ਕੱਪੜਾ ਹੈ? ਥੋੜਾ ਥੋੜਾ ਮਾਰ ਲਓ ਉੱਪਰੋਂ ਉੱਪਰੋਂ। ਆਹ ਵਾਲਾ ਮਾਰ ਲਓ, ਆਹ ਵਾਲਾ, ਆਹ ਵਾਲਾ ਮਾਰ ਲਓ।
ਆ ਬਣਾ ਮਾਰ ਲਾ।
ਜਿੱਦਾਂ ਆਪ ਸੋਹਣੇ ਤਿਆਰ ਹੁੰਦੇ, ਉਦਾਂ ਗੱਡੀ ਨੂੰ ਵੀ ਸਾਫ਼ ਕਰ ਲਿਆ ਕਰੋ। ਹੈਂ, ਮੇਰੇ ਉੱਪਰ ਨਾ ਮਾਰਿਓ।
ਉੱਚੀ ਲੱਗਣਾ ਫਿਰ।
ਹਾਏ ਮੰਮੀ, ਚਲੋ ਠੀਕ ਹੈ, ਆਪਾਂ ਘੁੰਮ ਕੇ ਆਏ।
ਉੱਤੇ ਪੈ ਜਾਂਦਾ। ਹਾਂ।
ਤੇ ਕੀ ਖਾਣਾ, ਕੀ ਲੈ ਕੇ ਲੈ ਕੇ ਆਵਾਂ ਅੱਜ? ਕੁਛ ਖਾਣ ਨੂੰ ਜੀ ਕਰਦਾ ਵਾ ਮੇਰੀ ਮਾਂ ਦਾ।
ਮੇਰੇ ਵਾਸਤੇ। ਹੂੰ।
ਜਲਦੀ ਦੇਖ ਲੈ, ਹੁਣ ਦੱਸਣਾ ਹੀ ਨਹੀਂ ਆਣਾ ਹੈਗਾ ਮੰਮੀ ਨੂੰ।
ਪਕੌੜੇ ਲਾਏ, ਪਕੌੜੇ ਲਾਏ, ਪਕੌੜੇ ਪਕੌੜੇ।
ਕਿਹੜੇ? ਪਨੀਰ ਵਾਲੇ?
ਆਹੋ।
ਠੀਕ ਹੈ, ਕਿਲੋ, ਅੱਧਾ ਕਿਲੋ?
ਨਹੀਂ, ਥੋੜੇ ਹੀ।
ਥੋੜਾ ਹੀ, ਠੀਕ ਹੈ।
ਹੂੰ।
ਪਾਈਆ ਤਾਂ ਦੇਣੇ ਨਹੀਂ ਉਹਨਾਂ ਨੇ, ਅੱਧਾ ਕਿਲੋ ਹੀ ਦੇਣੇ ਆ।
ਹੂੰ। ਨਾ, ਅੱਧਾ ਕਿਲੋ ਨਹੀਂ ਕਰ ਚਾਹੀਦੇ।
ਠੀਕ ਹੈ, ਠੀਕ ਹੈ, ਬਾਏ ਬਾਏ। ਤੇ ਸਾਰਿਆਂ ਨੂੰ, ਮੇਰੇ YouTube ਵਾਲਿਆਂ ਨੂੰ ਕਹਿ ਦਿਓ ਕਿ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ
ਹੂੰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ।
ਸਾਰਿਆਂ ਨੂੰ, ਤੇ ਸਾਰੇ ਤੇ ਸਾਰੇ ਜਣੇ ਖੁਸ਼ ਰਹੋ।
ਸਾਰੇ ਜਣੇ ਖੁਸ਼ ਰਹੋ, ਖੁਸ਼ੀਆਂ ਭਰਿਆ।
ਯੇ ਇਹ ਮੇਰੀ ਮਾਤਾ ਚੰਡੀਗੜ੍ਹ ਵਾਲੀ ਤੇ ਮੇਰੀ ਪਿੰਡ ਵਾਲੀ ਮੰਮੀ ਤੁਸੀਂ ਦੇਖੀ ਹੋਈ ਆ। ਇੱਕ ਤਾਂ ਮੇਰੀ ਫੈਮਿਲੀ ਦਾ ਬਹੁਤ ਕਲੀਅਰ ਨਹੀਂ ਹੈਗਾ ਸਾਰਿਆਂ ਨੂੰ, ਤੇ ਇਹ ਮੇਰੀ ਚੰਡੀਗੜ੍ਹ ਵਾਲੀ ਫੈਮਿਲੀ ਆ ਤੇ ਤੁਹਾਨੂੰ ਪਿੰਡ ਵਾਲੀ ਫੈਮਿਲੀ ਨਾਲ ਤੁਸੀਂ ਸਾਰੇ ਮਿਲੇ ਹੀ ਹੋਏ ਹੋ। ਮੰਮੀ ਪਾਪਾ ਗਏ ਹੋਏ ਨੇ, ਸ਼ਾਮ ਨੂੰ ਮਿਲਾਉਂਗੀ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਅਸੀਂ ਚੱਲੇ ਆਂ। ਚਲੋ ਜੀ, ਤੁਸੀਂ ਪਿੰਡ ਤਾਂ ਨਹੀਂ ਲੈ ਕੇ ਚੱਲੇ ਜਿਹੜਾ ਇੰਨਾ ਪਿੱਛੇ ਸਮਾਨ ਰੱਖਿਆ ਹੋਇਆ?
ਕਿੱਦੇ ਬਣਾਈ ਇਹ ਮੈਂ ਦਿਖਾਉਣਾ ਸੀਗਾ ਸਾਰਿਆਂ ਨੂੰ।
ਪੰਮੂ, ਆਹ ਕੀ ਹੈ? ਬੰਦਾ ਟੈਚੀ ਟੂਚੀ ਲੈ ਲਵੇ।
ਇਹ ਗੱਲ ਇਹ ਗੱਲ ਆ ਵੀ ਇਹ ਗੱਲ ਆ ਵੀ
ਪੰਮੂ, ਆਹ ਕੀ ਜਲੂਸ ਕੱਢਿਆ ਸੀ ਗੱਡੀ ਪਿੱਛੇ? ਜੇ ਕੋਈ ਤੀਜਾ ਬੰਦਾ ਸਾਡੇ ਨਾਲ ਹੋਵੇ, ਉਹ ਬੈਠੂਗਾ ਕਿੱਥੇ?
ਹਮਾਰੀ ਦੋ ਕੀ ਛੋਟੀ ਸੀ ਫੈਮਿਲੀ ਹੈ, ਤੀਜਾ ਲਈ ਮਹਿਮਾਨ ਆਪਣਾ ਆਇਆ ਨਹੀਂ ਆ, ਇਸ ਲਈ ਆਪਾਂ ਸਮਾਨ ਤੁਹਾਨੂੰ ਪਤਾ ਵੀ ਇੱਧਰ ਰੱਖਣਾ ਪੈਂਦਾ ਗੱਡੀ 'ਚ, ਕਿਤੇ ਸਟੇ ਕਰਨੀ ਪੈ ਜਾਵੇ, ਕੁਛ ਵੀ ਕਰਨਾ ਪੈ ਜਾਵੇ, ਹਨਾ।
ਹੂੰ ਓਕੇ, ਚਲੋ ਮਿਲਦੇ ਆਂ ਫਿਰ ਅੱਗੇ ਜਾ ਕੇ।
ਚਲੋ ਤੁਹਾਨੂੰ ਦਿਖਾਉਂਦੇ ਹਾਂ ਲੋਕੇਸ਼ਨ, ਆਪਾਂ ਕਿੱਥੇ ਚੱਲੇ ਹਾਂ ਅੱਜ। ਆਓ ਬਣੇ ਰਹੋ ਬਲੌਗ ਦੇ ਨਾਲ।
Again happy new year, all the wishes, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਡੇ ਨਾਲ ਨਾਲ ਨਵੇਂ ਸਾਲ ਦਾ ਪਿਆਰ ਤੁਸੀਂ ਸਾਨੂੰ ਦਿੱਤਾ, ਪੁਰਾਣੇ ਸਾਲ 'ਚ ਇੰਨਾ ਪਿਆਰ ਦਿੱਤਾ, ਨਵੇਂ ਸਾਲ 'ਚ ਵੀ ਉਸ ਤੋਂ ਵੱਧ ਪਿਆਰ ਦਿਓ। ਬਹੁਤ ਬਹੁਤ ਧੰਨਵਾਦ ਜੇ ਕੁਛ।
ਅਸੀਂ ਲੇਕ ਪਹੁੰਚ ਗਏ ਹਾਂ ਕਿਉਂਕਿ ਸਾਡੇ ਘਰ ਦੇ ਲਾਗੇ ਜਿਹੜੀ ਨੀਅਰ ਬਾਏ ਪਲੇਸ ਆ, ਉਹ ਪਹਿਲਾਂ ਲੇਕ ਹੀ ਆਉਂਦੀ ਹੈ, ਤੇ ਅਸੀਂ ਸੋਚਿਆ ਅੱਜ ਲੇਕ ਹੀ ਜਾਇਆ ਜਾਏ ਕਿਉਂਕਿ ਮੌਸਮ ਵੀ ਥੋੜਾ ਇਦਾਂ ਹੀ ਸੀਗਾ।
ਲੇਕ ਦੀ ਬੈਕ ਬੈਕ ਗੇਟ ਆ।
ਸੋ ਚਲੋ ਕਿਸੇ ਬਹਾਨੇ ਪੰਮੂ ਲੈ ਕੇ ਤਾਂ ਆਏ ਥੋੜਾ ਜਿਹਾ ਬਾਹਰ।
ਨਹੀਂ ਨਹੀਂ, ਲੇਕ ਲੇਕ ਤੇ ਅੱਜ ਟ੍ਰੈਫਿਕ ਹੀ ਬੜਾ।
ਸੋ ਫਾਈਨਲੀ ਗੱਡੀ ਪਾਰਕ ਕਰ ਲਈ ਆ, ਹੁਣ ਚੱਲੇ ਆ। ਜਨਾਬ ਜੀ ਬੜੀ ਟੌਰ ਸ਼ੋਰ ਚ ਆ ਤੇ ਲੇਕ ਤੇ ਵੀ ਬਹੁਤ ਰਸ਼ ਲੱਗ ਰਿਹਾ ਆ ਮੈਨੂੰ।
ਨਹੀਂ ਨਹੀਂ, ਟੌਰ ਟੂਰ ਤਾਂ ਮੈਂ ਮੈਂ ਸੈਂਪਲ ਆ, ਸੈਂਪਲ ਜਿਹਾ ਬੰਦਾ।
ਸੋ ਆਜੋ, ਤੁਹਾਨੂੰ ਸਾਰਿਆਂ ਨੂੰ ਉੱਪਰ ਜਾ ਕੇ ਲੇਕ ਦਿਖਾਉਂਦੇ ਆ।
ਕੀ ਗੱਲ ਆ ਇਹ ਮੋਟੀ ਜਿਹੜੀ ਦੂਆ ਚੜਨਾ ਪੌੜੀਆਂ?
ਹਾਂਜੀ, ਹਾਂ, ਮੈਂ ਸਾਰਿਆਂ ਨੂੰ ਦੱਸਦਾ ਕਿ ਇਦਾਂ ਦੀਆਂ ਹੀ ਸਟੇਅਰਸ ਆਉਂਦੀਆਂ ਨੇ, ਬਹੁਤ ਉੱਪਰ ਤੱਕ ਹੈ ਤੇ ਬੰਦੇ ਨੂੰ ਚੜ੍ਹਦੇ ਚੜ੍ਹਦੇ ਨੂੰ ਸਾਹ ਚੜ੍ਹ ਜਾਂਦਾ।
ਹੂੰ
ਉਤਰਨਾ ਬੜਾ ਈਜ਼ੀ ਹੈ, ਚੜ੍ਹਨਾ ਬਹੁਤ ਔਖਾ ਆ। ਸੋ ਆਜੋ ਤੁਹਾਨੂੰ ਦਿਖਾਉਂਦੇ ਆ। ਇਦਾਂ ਦੀ ਇਹੀ ਜਗ੍ਹਾ ਨਹੀਂ ਹੈ, ਮਤਲਬ ਮੈਨੂੰ ਲੱਗਦਾ ਕਿੰਨੇ ਰਸਤੇ ਹੋਣੇ ਪੰਮੂ ਇਦਾਂ
ਤਿੰਨ ਚਾਰ ਰਸਤੇ ਆ।
ਇਦਾਂ ਦੀਆਂ ਸਟੇਅਰਸ ਆਣੀਆਂ, ਜਿੱਦਾਂ ਇੱਥੋਂ ਅੱਗੇ ਜਾਓਗੇ ਥੋੜੀ ਜਿਹੀ ਫੇਰ ਇਦਾਂ ਸਟੇਅਰਸ ਆ ਜਾਣਗੀਆਂ।
ਛੇ ਛੇ ਨੰਬਰ ਗੇਟ, ਯਾਨੀ ਕਿ ਤਿੰਨ ਨੰਬਰ ਗੇਟ ਤੋਂ ਆਪਾਂ ਜਾ ਰਹੇ ਹਾਂ।
ਹਾਂ,
ਉੱਦਾਂ ਛੇ ਨੰਬਰ ਗੇਟ ਤੱਕ ਇੱਦਾਂ ਬਣਿਆ, ਇਹਨੂੰ ਗੇਟ ਸਾਦੇ ਆ। ਇਹ ਤਿੰਨ ਨੰਬਰ ਗੇਟ ਆ ਜੀ ਤੋਂ ਅਸੀਂ ਜਾ ਰਹੇ ਹਾਂ। ਚਲੋ ਘੁੰਮੋ ਸਾਡੇ ਨਾਲ ਨਾਲ, ਤੁਹਾਨੂੰ ਪਹਿਲਾਂ ਸਾਰਾ ਇੰਡੀਆ ਘੁਮਾਉਣਾ, ਬਣੇ ਰਹੋ ਬਲੌਕਾਂ ਦੇ ਨਾਲ।
ਰਸ਼ ਬਹੁਤ ਹੈ ਸੰਡੇ ਕਰਕੇ, ਮੈਨੂੰ ਲੱਗਦਾ ਨਿਊ ਇਅਰ ਕਰਕੇ ਹਨਾ।
ਹਾਂ, ਸੰਡੇ ਕਰਕੇ ਨਹੀਂ, ਨਿਊ ਇਅਰ ਕਰਕੇ।
ਹਮ ਪਰ ਅਗਰ ਆਪਾਂ ਫਰੰਟ ਸਾਈਡ ਤੋਂ ਜਾਂਦੇ ਨਾ, ਫੇਰ ਨਹੀਂ ਸੀ ਆਉਣੀਆਂ ਸਟੇਅਰਸ।
ਫੇਰ ਪਾਰਕਿੰਗ ਲਈ ਗੱਡੀ ਲਈ ਜਗ੍ਹਾ ਨਹੀਂ ਮਿਲਦੀ। ਇੱਥੇ ਤੁਹਾਨੂੰ ਪਾਰਕਿੰਗ ਸੌਖੀ ਮਿਲ ਜਾਂਦੀ ਆ।
ਪਾਰਕਿੰਗ ਦੀ ਪ੍ਰੋਬਲਮ ਹੈ, ਇਸ ਕਰਕੇ ਅਸੀਂ ਸਟੇਅਰਸ ਤੋਂ ਜਾ ਰਹੇ।
ਇੱਧਰ 'ਚ ਹੀ ਆਉਣਾ ਤੇ ਪਾਰਕਿੰਗ ਤੁਹਾਨੂੰ ਗੱਡੀ ਲਾਉਣ ਨੂੰ ਮੌਜ ਪੈਣੀ। ਹੁਣ ਫਾਈਨਲੀ ਆਪਾਂ ਚੜ੍ਹ ਚੁੱਕੇ ਆ। ਮੋਟੀ ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ, ਮੈਂ ਤਾਂ ਆਉਂਦੀ ਰਹਿੰਦੀ ਹਾਂ, ਤੁਸੀਂ ਦੇਖੋ।
ਨਹੀਂ ਨਹੀਂ, ਉੱਪਰ ਚੜ੍ਹ ਕੇ ਲਓ ਜੀ, ਵਿਊ ਚੈੱਕ ਕਰੋ।
ਹਾਂ, ਆ ਚੜ ਗਿਆ। ਓ ਮਾਈ ਗॉड।
ਬੜਾ ਟ੍ਰੈਫਿਕ ਹੈ ਅੱਜ, ਬੇੜੀ ਵਿੱਚ ਐਨ ਸੈਂਟਰ 'ਚ ਜਾ ਚੁੱਕੀ ਆ। ਹਾਂ, ਵਿਊ ਬੜਾ ਘੈਂਟ ਵਾ।
ਮੈਂ ਇੱਕ ਗੱਲ ਦੱਸ ਦਵਾਂ, ਸਾਡੇ ਮਤਲਬ ਜਿਹੜੇ ਪਿੰਡਾਂ ਵਾਲੇ ਆ, ਅਸੀਂ ਖੁਦ ਪਿੰਡਾਂ ਵਾਲੇ ਆ, ਸਾਡੇ ਲਈ ਤਾਂ ਆਹੀ ਕੈਨੇਡਾ ਆ, Mini Canada.
ਹੂੰ ਹਾਂ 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 ਮੋਟੀ ਸੂਟ ਬੜਾ ਘੈਂਟ ਪਾਇਆ ਅੱਜ।
Thank you. ਇਹ ਆਇਆ ਕ੍ਰਿਸਟਲ ਬਾਈ ਹਰਮਨ। ਮੈਂ ਪੇਜ ਸ਼ੇਅਰ ਕਰੂੰਗੀ, ਲਿੰਕ ਸ਼ੇਅਰ ਕਰੂੰਗੀ ਰੀਲਸ ਤੇ, ਇੰਸਟਾਗ੍ਰਾਮ ਤੇ।
ਇੱਕ ਮਿੰਟ ਹੋਲਡ ਰੱਖਣਾ।
ਤੁਸੀਂ ਮਜ਼ਾ ਆ ਰਿਹਾ ਯਾਰ, ਰਸ਼ ਕਿੰਨਾ ਜ਼ਿਆਦਾ ਨਾ ਸੰਡੇ।
ਬਹੁਤ ਬਹੁਤ ਰਸ਼ ਵੀ ਬਹੁਤ ਘੈਂਟ ਆ।
ਸੋ ਮੈਂ ਸਾਰਿਆਂ ਨੂੰ ਦਿਖਾ ਦਾਂ ਇੱਕ ਵਾਰੀ ਲੋਕੇਸ਼ਨ, ਬੜੀ ਘੈਂਟ ਆ। ਸੋ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਨੀ ਆ। ਪੰਮੂ, ਅੱਜ ਝੂਲੇ ਝਾਲੇ ਵੀ ਲੈ ਰਹੇ ਆ ਲੋਕੀ। ਓ ਮਾਈ ਗॉड
ਵਾਹ ਵਾਹ ਵਾਹ।
ਪੰਮੂ, ਕੁਛ ਦਿਖ ਹੀ ਨਹੀਂ ਰਿਹਾ ਬਾਈ ਗॉड ਇਧਰੋਂ,
ਵਾਹ, ਫਰੰਟ ਗੇਟ ਦਿਖਾਈ ਉਹ ਪਈ ਆ ਨਾ ਤਾਂ ਕਰਕੇ।
ਹਨਾ?
ਹੂੰ
ਪੰਮੂ, ਝੂਟਾ ਲੈਣਾ ਆ?
ਹਾਂ, ਮੈਂ ਨਹੀਂ ਲੈਂਦਾ।
ਹਾਂ, ਮੈਂ ਲੈਣਾ ਆ, ਮੈਨੂੰ ਤਾਂ ਦਵਾ ਦੋ।
ਨਹੀਂ ਨਹੀਂ ਨਹੀਂ,
ਹਾਂ, ਵੇਖ ਲਾ, ਤੁਹਾਨੂੰ ਸੌਣ ਲੱਗੇ। ਵੇਲਾ, ਕੋਹ ਨਹੀਂ ਮੰਗਦੀ, ਹੋਰ ਕੋਹ ਨਹੀਂ ਮੰਗਦੀ, ਇੱਕ ਝੂਟਾ ਹੀ ਦਵਾ ਦੇ ਇਹਦੇ ਚ। ਇਹਦੇ ਚ ਮੈਂ ਸੌਣ ਲੱਗੇ ਸੱਚੀ ਨਹੀਂ ਕਦੀ ਬੈਠੀ ਪੰਮੂ।
ਚੱਲ ਆ ਜਾ, ਬਿਠਾ ਦੇਣੇ ਅੱਜ।
ਹੈਂ, ਪੱਕਾ?
ਆ ਜਾ, ਬਿਠਾ ਦੇ ਹਾਂ
ਚਲੋ ਚਲੋ, ਇਹਦੇ ਨਾਲ ਨਾਲ ਹੀ ਤੁਰੀਏ ਆਪਾਂ।
ਹਾਂ, ਹੁਣ ਪਹੁੰਚ ਤਾਂ ਲੈਂਦੇ ਉਧਰ ਕੰਢੇ ਦੇ।
ਓਕੇ, ਸਾਰੇ ਜਣੇ ਦੇਖ ਹੀ ਰਹੇ ਹੋ, ਮੈਂ ਥੋੜਾ ਵਲੌਗ ਘੱਟ ਕਰ ਰਹੀ ਸੀਗੀ ਕਿਉਂਕਿ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਕੋਈ ਦਿਖ ਵੀ ਨਹੀਂ ਰਿਹਾ, ਇੰਨਾ ਜ਼ਿਆਦਾ ਰਸ਼ ਹੈ।
ਆ ਜਾ,
ਔਰ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਇਦਾਂ ਝੂਟੇ ਝਾਟੇ ਲੈਣੇ, ਪਾਣੀ 'ਚ ਡੁੱਬਣਾ ਡੱਬਣਾ ਚੁੱਪ ਵੀ ਜ਼ਿਆਦਾ, ਪਰ ਮੈਨੂੰ ਤਾਂ ਮੈਂ ਤਾਂ ਮੁੱਕਰ ਗਈ, ਮੈਨੂੰ ਤਾਂ ਡਰ ਲੱਗ ਰਿਹਾ ਸੀਗਾ। ਤੇ ਬਾਕੀ ਅਸੀਂ ਕੁਝ ਖਾਣੇ ਪੀਣੇ ਅੱਗੇ ਜਾ ਕੇ ਹੁਣ, ਕਿਉਂਕਿ ਭੁੱਖ ਲੱਗ ਗਈ ਆ। ਪੰਮੂ ਇੰਨੀ ਦੂਰ ਤੱਕ ਚਲਾ ਕੇ ਲੈ ਆਏ ਆ ਨਾ ਮੈਨੂੰ। ਬੱਚਿਆਂ ਲਈ ਇੱਥੇ ਬਹੁਤ ਪਿਆਰੇ ਪਿਆਰੇ ਝੂਲੇ ਵੀ ਆ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਇਹਨੂੰ ਘੁੰਮਣ ਨੂੰ, ਤੇ ਰਸ਼ ਇੰਨਾ ਜ਼ਿਆਦਾ ਆ।
ਬੰਦ ਕਰ ਲੈ, ਬੰਦ ਕਰ ਲੈ।
ਓ ਮਾਈ ਗॉड। ਪੰਮੂ, ਖਵਾਓਗੇ ਹੁਣ?
ਆ ਜਾ, ਖਵਾ ਦੇਣਾ।
ਖਵਾ ਦੋ ਸੱਚੀ। ਇੰਨੀ ਦੂਰ ਮੈਂ ਤਾਂ ਹੀ ਤੁਰ ਕੇ ਆਈ ਹਾਂ ਕਿ ਤੁਸੀਂ ਮੈਨੂੰ ਕੋ ਖਵਾਓ, ਠੀਕ ਹੈ? ਅੱਗੇ ਸ਼ਾਪਸ ਹੈ ਜਾ ਕੇ।
ਪਹਿਲਾਂ ਝੂਟੇ ਲੈਣੇ ਪੈਣੇ ਆ ਉਹਦੇ ਇਹਦੇ ਥੱਲੇ।
ਹੈਂ, ਮੈਂ ਨਹੀਂ ਲੈ ਸਕਦੀ।
ਇੱਕ ਵਾਰ ਝੂਟੇ ਲੈ ਲਾ।
ਓ ਮਾਈ ਗॉड, ਦੇਖੋ ਤਾਂ ਸਹੀ।
ਕੋਈ ਨਹੀਂ, ਇਹ ਕਿਹੜਾ ਡਰ ਹੁੰਦਾ ਪਾਗਲ।
ਤੁਸੀਂ ਦੇਖ ਸਕਦੇ ਹੋ ਸਾਰੇ ਜਣੇ, ਜੇ ਕਿਸੇ ਨੇ VOTING ਕਰਨੀ ਆ ਤਾਂ ਉਹ ਇੱਥੇ ਆ ਕੇ ਕਰ ਸਕਦਾ ਆ ਤੇ ਬਹੁਤ ਮਜ਼ਾ ਆਉਂਦਾ ਆ।
ਗ੍ਰੀਨ ਵਾਲੀ ਦੇ ਵਿੱਚ
ਬਟ ਮੈਨੂੰ ਬਹੁਤ ਡਰ ਲੱਗ ਰਿਹਾ, ਪਰਮ ਬਹੁਤ ਕਹਿ ਰਿਹਾ ਕਿ ਲੈਣ ਚਲੋ ਚਲੋ, ਲੈਂਦੇ ਆ ਲੈਂਦੇ ਆ, ਬਟ ਮੈਂ ਨਹੀਂ ਲੈਣਾ।
ਨਜ਼ਾਰਾ ਪੰਮੂ ਦੇ ਕਿੰਨਾ ਘੈਂਟ ਆ।
ਤੁਹਾਨੂੰ ਕੱਲਿਆਂ ਨੂੰ ਭੇਜਿਆ, ਮੈਂ ਇੱਥੇ ਬਹਿ ਕੇ ਉਡੀਕ ਲੈਣੀ ਆ।
ਇਕੱਠੇ ਚੱਲਦੇ ਆ ਭਰਾਵਾ, ਅੱਜ ਇਕੱਠੇ ਚੱਲਦੇ ਆ, ਡੁੱਬਾਂਗੇ ਤਾਂ ਇਕੱਠੇ ਡੁੱਬ ਜਾਂਗੇ।
ਹੈ ਤੁਹਾਡੀ ਕੱਲਿਆਂ ਦੀ ਟਿਕਟ ਲੈ ਦਾ ਹੈ।
ਕੱਲਿਆਂ ਦੀ ਲੈ ਦੇ, ਇਕੱਲਾ ਕਿਹੜਾ ਮੈਨੂੰ ਡਰ ਲੱਗੂਗਾ।
ਹਾਈ ਪਰ ਵਿਊ ਕਿੰਨਾ ਅੱਛਾ ਲੱਗ ਰਿਹਾ ਪੰਮੂ,
ਤਾਂ ਤੈਨੂੰ ਮੈਂ ਕਹਿ ਰਿਹਾ
ਨਾਈਸ ਨਾ? ਲਾਗੇ ਲਾਗੇ ਲੈ ਸਕਦੇ ਜੇ ਜ਼ਿਆਦਾ ਦੂਰ ਨਹੀਂ ਜਾਣਾ ਤਾਂ। ਹੈ ਪੰਮੂ, ਲਾਗੇ ਲਾਗੇ ਲੈ ਸਕਦੇ ਆ।
ਹੂੰ ਲਾਗੇ ਵਾਲੀਆਂ ਇਹ ਆ।
ਸੰਡੇ ਨੂੰ ਫੈਮਲੀਜ਼ ਜ਼ਿਆਦਾ, ਪਰ ਮੈਨੂੰ ਬਹੁਤ ਡਰ ਲੱਗਦਾ ਪੰਮੂ, ਇਹਦਾ weight ਇੱਕ ਸਾਈਡ ਚੱਲ ਜੇ ਤਾਂ।
ਕਿੱਦਾਂ ਕਿੱਦਾਂ ਚੱਲ ਜਾਏਗਾ ਪਾਗਲ।
ਬੜੇ ਵਾਲੇ ਵੀ ਹੈ।
ਖਾਣਾ
ਫੋਟੋ ਇਦਾਂ ਬਣਵਾਉਣੀ ਹੋਵੇ, ਉਹ ਫੋਟੋ ਵੀ ਬਣਾ ਸਕਦਾ ਲੇਕ ਤੇ, ਫੋਟੋ ਸ਼ੂਟ ਤੇ ਸਪੈਸ਼ਲੀ ਇਦਾਂ ਫੋਟੋਜ਼ ਬਹੁਤ ਸੋਹਣੀਆਂ ਸੋਹਣੀਆਂ ਬਣਾਉਂਦੇ ਆ। ਤੁਸੀਂ ਬਸ ਸੱਜ ਕੇ ਅੱਗੇ ਬੈਠ ਜਾਓ। ਮੈਂ ਤਾਂ ਕਰਕੇ ਨਹੀਂ ਬਣਵਾਉਣੀ ਕਿਉਂਕਿ ਬਹੁਤ ਦੇਰ ਬੈਠਣਾ ਪੈਣਾ ਆ। ਤੇ ਬਹੁਤ ਸੋਹਣਾ ਆਰਟ ਹੈ ਇਹਨਾਂ ਦਾ।
ਤਾਂ ਲੈ ਕਿੰਨੇ ਦੀ ਹੈ? ਪੁੱਛਾਂ ਮੈਂ?
ਹੈ ਪੁੱਛ ਲਓ, ਪਰ ਬਹਿਣਾ ਬਹੁਤ ਮੁਸ਼ਕਿਲ ਹੈ ਪੰਮੂ ਇੰਨੀ ਦੇਰ,
ਪੰਜ ਸੌ
ਪਰ ਸਟਿਲ ਬੈਠਣਾ ਪਏਗਾ।
ਨਾਰਮਲ ਸਾਈਜ਼ ਹੈ ਨਾ। ਠੀਕ।
ਕਿੰਨੀ ਦੇਰ ਬੈਠਣਾ ਪੈਂਦਾ? ਦਸ ਸੇ ਪੰਦਰਾਂ ਮਿੰਟ। ਪਰ ਲੋਕ ਦੇਖੀ ਜਾਣਗੇ ਤਾਂ ਮੈਨੂੰ ਤਾਂ ਹੱਸੀ ਆਈ ਜਾਏ।
ਬਣਾਉਣੀ ਤਾਂ ਨਹੀਂ, ਬਣਾਉਣੀ ਤਾਂ ਨਹੀਂ, ਬਣਾ ਲਾ ਫਿਰ।
ਹੈ ਤੁਸੀਂ ਦੇਖ ਲਓ, ਮੈਂ ਇੰਨੀ ਦੇਰ ਸਟਿਲ ਹੋ ਕੇ ਨਹੀਂ ਬੈਠ ਸਕਦੀ।
ਸਿੰਗਲ ਦੀ, ਸਿੰਗਲ ਦੀ ਹੈ ਸਿੰਗਲ। ਬਣਵਾਉਣੀ ਤਾਂ ਦੇਖ ਲੈ, ਬਣਾਉਣੀ ਤਾਂ ਮੈਂ ਬਣਾਵਾਂ ਪੱਕਾ।
ਤੁਸੀਂ ਬਣਾ ਲਾ ਮੈਂ, ਪਰ ਬੈਠਣਾ ਪਏਗਾ ਉਨੀ ਦੇਰ, ਲੋਕੀ ਇੰਨੇ ਜਣੇ ਦੇਖੀ ਜਾਣਗੇ ਤਾਂ ਹੱਸੀ ਆਈ ਜਾਏਗੀ। ਬਹੁਤ ਸੋਹਣਾ ਭਾਜੀ ਹੁਣੀ ਕੰਮ ਕਰਦੇ ਨੇ, ਆਰਟ ਬਹੁਤ ਸੋਹਣਾ ਆ ਤੇ ਕੋਈ ਜ਼ਿਆਦਾ ਚਾਰजेस ਨਹੀਂ ਆ। ਪੰਜ ਸੌ ਚ ਇੱਕ ਪਰਸਨ ਦੀ ਪਿਕ ਰੈਡੀ ਕਰਦੇ ਆ ਤੇ ਬਾਕੀ ਝੂਲੇ ਝੱਲੇ ਵੀ ਇੱਥੇ ਬਹੁਤ ਸੋਹਣੇ ਸੋਹਣੇ ਆ। ਸੋ ਵਲੌਗ ਨੂੰ ਇਦਾਂ ਹੀ ਕੰਟੀਨਿਊ ਦੇਖਦੇ ਰਹੋ।
ਦੇਖ ਲੈ ਬਣਾਉਣੀ ਤਾਂ ਮੋਟੀ।
ਅੱਗੇ ਤੁਹਾਨੂੰ ਹੋਰ ਵੀ ਖਾ ਖਾ ਪੀ ਲਈਏ ਪੰਮੂ, ਏਦਾਂ ਹੀ ਨਾ ਟਾਈਮ ਟਪਾਈ ਚੱਲੋ, ਪਹਿਲਾਂ ਖਵਾ ਪਿਲਾ ਦੋ ਹੁਣ।
ਹੂੰ ਮੋਟੀ ਨੂੰ ਭੁੱਖ ਲੱਗ ਗਈ ਆ ਹੁਣ, ਸਾਰੇ ਆਪਾਂ ਉਹਨੂੰ ਖਿਲਾਉਣ। ਇਹਨੇ ਖਾਣਾ ਮੋਟੀ ਗਿਆ ਖਾਣਾ ਤੇ ਵਾਹ ਵਾਹ, ਖਾਣ ਖੂਨ ਤਾਂ ਚਲੋ ਵਧੀਆ ਬਣਿਆ ਇੱਥੇ ਸਾਰਾ ਕੁਝ ਸਿਸਟਮ।
ਯਾਰ ਪਰ ਰਸ਼ ਕਿੰਨਾ ਜ਼ਿਆਦਾ ਹੈ, ਕਿੱਥੋਂ ਕੀ ਮਿਲੂਗਾ ਸਾਨੂੰ?
ਤੂੰ ਖਾਣਾ ਕਿਆ ਆ?
ਆਜੋ, ਪਰ ਆਪਾਂ ਦੇਖਦੇ ਹਾਂ ਉੱਧਰ ਜਾ ਕੇ ਕੋਈ ਛੋਟੀ।
ਮੈਨੂੰ ਲੇਕ ਘੁਮਾ ਛੱਡੀ, ਇਹਨੂੰ ਕੁਝ ਖਾਣ ਨੂੰ ਨਹੀਂ ਮਿਲ ਰਿਹਾ। ਖਾ ਲਾ ਕੁਝ। ਲੋ ਜੀ, ਬਹੁਤ ਘੈਂਟ ਵਿਊ ਆ, ਸਾਰੇ ਜਣੇ ਦੇਖ ਸਕਦੇ ਹੋ ਤੁਸੀਂ। ਮੋਟੀ ਕੱਲੀ ਗਵਾਚੀ ਜਾਣਾ, ਇਹਨੂੰ ਕਿਹੜਾ ਦੱਸਣਾ ਮੈਂ ਕਿਤੇ ਲੁੱਕ ਵੀ ਗਿਆ ਤਾਂ ਇੱਥੇ ਖੜ ਖੁੜ ਵੀ ਗਿਆ ਤਾਂ। ਵਿੱਚ ਗੋਲ ਗੱਪੇ ਖਾਣ ਦੀ ਸੁੱਝੀ ਪਈ ਆ ਤੇ ਮੈਨੂੰ ਠੰਡ ਲੱਗਣ ਡਈ ਆ, ਤੇ ਇਹਨੂੰ ਠੰਡ ਦੇ ਵਿੱਚ ਗੋਲ ਗੱਪੇ ਖਾਣ ਦੀ ਸੁੱਝੀ ਪਈ ਆ।
ਮੈਨੂੰ ਲੱਗਦਾ ਬੜਾ ਟਾਈਮ ਲੱਗਣਾ
ਫਿਰ ਰਹਿਣ ਦਿੰਦੇ ਆ। ਦਿਲ ਕਰਦਾ ਤਾਂ ਖਾ ਲਾ, ਦਿਲ ਕਰਦਾ ਤਾਂ ਖਾ ਲਾ।
ਹੈ। ਆਜੋ ਤੁਸੀਂ ਖਾ ਲਓ,
ਮੈਂ ਨਹੀਂ ਖਾਣੇ, ਨਾ ਨਾ, ਕੌਫੀ ਕੂਫੀ ਪੀਊਂਗਾ, ਗੋਲ ਗੋਲ ਗੱਪੇ ਤਾਂ ਨਹੀਂ।
ਆਜੋ, ਮੈਨੂੰ ਲਾਈਨ ਚ ਲਾਇਆ ਹੈ।
ਨਹੀਂ ਮੈਂ ਖੜਾ ਤੇਰੇ ਨਾਲ ਹੀ, ਖਾ ਲਾ ਤੂੰ।
ਕਹਿੰਦੀ ਤੂੰ ਕਿਹਾ ਸੀ ਨਾ ਤੈਨੂੰ ਕੁਛ ਖਵਾਉਂਗਾ, ਤੈਨੂੰ ਮੈਂ ਗੋਲ ਗੱਪੇ ਖਵਾਤੇ, ਤੈਨੂੰ ਕੁਛ ਨਾ ਮੰਗੀ, ਠੀਕ ਹੈ। ਮਣੀ ਮਸੀ ਬਾਰੀ ਆਈ ਮੋਟੀ ਦੀ ਲਾਈਨ 'ਚ ਲੱਗ ਕੇ ਗੋਲ ਗੱਪੇ ਖਾਦੇ ਮੋਟੀ ਨੇ। ਪਹਿਲਾਂ ਮੈਂ ਪਹਿਲਾਂ ਜੇ ਲਾਈਨ 'ਚ ਲੱਗੀ ਰਹੀ, ਇਹਨੂੰ ਪਤਾ ਨਹੀਂ ਸੀਗਾ ਬਿੱਲ ਪਰਲੇ ਪਾਸੇ ਉਹਨਾਂ ਪਰਚੀ ਕਟਾਣੀ ਪੈਣੀ ਆ, ਫਿਰ ਗੋਲ ਗੱਪੇ ਮਿਲਣੇ ਆ, ਤੇ ਉਹਨੂੰ ਖਾ ਰਹੀ ਆ।
ਤੁਸੀਂ ਖਾਣਾ
ਨਹੀਂ ਨਹੀਂ ਮਾੜੇ ਦਿਖਾਈ ਸੌਸ ਕਿਦਾਂ ਦੀ ਇਹਦੀ? ਇੱਕ ਸੌਸ ਨਹੀਂ ਨਹੀਂ ਬਸ ਠੀਕ ਹੈ, ਖਾ ਲਾਂ।
ਤਿੱਖੇ ਵਾਲਾ।
ਲਓ ਜੀ, ਫਾਈਨਲੀ ਆਪਾਂ ਘੁੰਮ ਘੁੰਮ ਕੇ ਹੁਣ ਥੱਕ ਗਏ ਆ ਤੇ ਆਪਾਂ ਬੈਠ ਗਏ ਆ। ਬਹੁਤ ਯਾਰ ਰਸ਼ ਸੀ ਲੇਕ ਦੇ ਵਿੱਚ। ਤੁਸੀਂ ਸਾਰੇ ਜਾਣੇ, ਮੈਂ ਤੁਹਾਨੂੰ ਮਾੜਾ ਜਿਹਾ ਦਿਖਾਊਂਗਾ ਵੀ ਸਾਰਿਆਂ ਨੂੰ। ਤੇ ਆਪਾਂ ਸਾਈਡ ਰੋਡ ਤੇ ਬੈਠੇ ਆ,
ਸੋ ਜਿੱਦਾਂ ਕਿ ਪਰਮ ਨੇ ਸਹੁੰ ਖਾਧੀ ਆ ਕਿ ਨਵੇਂ ਸਾਲ ਤੋਂ ਇੱਕ ਮਹੀਨਾ ਅਸੀਂ ਪੂਰਾ ਵਲੌਗ ਪਾਣੇ ਆ, ਡੇਲੀ ਵਲੌਗਸ ਪਾਇਆ ਕਰਨੇ, ਕਿਉਂਕਿ ਜਿਹੜੇ ਸਾਨੂੰ ਪਿਆਰ ਕਰਦੇ ਹੋ ਸਾਨੂੰ ਬੋਲਦੇ ਕਿ ਤੁਸੀਂ ਵਲੌਗਸ ਪਾਇਆ ਕਰੋ।
ਨਾਲੇ ਤੁਹਾਨੂੰ ਦਿਖਾਵਾਂਗੇ ਵੀ।
ਸੋ ਇਸ ਕਰਕੇ ਅਸੀਂ ਡੇਲੀ ਵਲੌਗ ਪਾਵਾਂ ਕਰਾਂਗੇ। ਅੱਜ ਫਸਟ ਵਲੌਗ ਸਾਡਾ ਲੇਕ ਦਾ ਆ, ਜੋ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਏਗੀ।
ਹਾਂ,
ਇਹ ਮੇਰੇ ਘਰ ਤੋਂ ਵੀਹ ਮਿੰਟ ਦਾ ਰਸਤਾ ਆ ਤੇ ਸਾਨੂੰ ਇਹ ਲਾਗੇ ਲੱਗੀ, ਇਸ ਕਰਕੇ ਅਸੀਂ ਪਹਿਲਾਂ ਤੁਹਾਨੂੰ ਇਹ ਦਿਖਾਈ ਆ।
ਮੇਰਾ ਚੈਲੰਜ ਇਹ ਆ ਵੀ ਆਲ ਇੰਡੀਆ ਆਲ ਇੰਡੀਆ ਘੁਮਾਉਣਾ ਤੁਹਾਨੂੰ ਸਾਰਿਆਂ
ਬਾਕੀ ਅਸੀਂ ਆਲ ਇੰਡੀਆ 'ਚ ਜਿਹੜੇ ਵੀ ਪਲੇਸ ਦੇਖਣ ਵਾਲੇ ਹੋਣਗੇ ਅਸੀਂ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਅਸੀਂ ਖੁਦ ਵੀ ਫਸਟ ਟਾਈਮ ਹੀ ਦੇਖਣੇ ਆ, ਸੋ ਜਿੰਨਾ ਕੁ ਸਾਨੂੰ ਨੌਲੇਜ ਮਿਲੂਗੀ ਉਨਾ ਕੁ ਅਸੀਂ ਤੁਹਾਨੂੰ ਦੇਵਾਂਗੇ।
ਤੇ ਨਾਲ ਵੀ ਘੁੰਮਾਂਗੇ।
ਬਾਕੀ ਲੇਕ ਜੋ ਕਿ ਮਸ਼ਹੂਰ ਹੈਗੀ ਆ, ਬੜੇ ਗਾਣਿਆਂ 'ਚ ਵੀ ਤੁਸੀਂ ਲੇਕ ਦਾ ਜ਼ਿਕਰ ਸੁਣਿਆ ਹੋਣਾ, ਸੋ ਆ ਤੁਹਾਨੂੰ ਉਹ ਦਿਖਾਤੀ ਆ।
ਸਟਾਰਟਿੰਗ ਆਪਾਂ ਅੱਜ, ਹਾਂ
ਤੇ ਅੱਗੇ ਕੰਟੀਨਿਊ ਕਰਦੇ ਆ ਜਾ ਕੇ, ਕਿ ਅਸੀਂ ਸ਼ਾਂਤੀ ਵਾਲੀ ਜਗ੍ਹਾ ਤੇ ਆਏ ਕਿਉਂਕਿ ਅੰਦਰ ਬਹੁਤ ਜ਼ਿਆਦਾ ਰਸ਼ ਆ।
ਹਾਂ ਬਹੁਤ ਜ਼ਿਆਦਾ ਰਸ਼ ਸੀਗਾ। ਮਾਈਕ ਮੇਰਾ ਗੱਡੀ 'ਚ ਥੋੜ੍ਹਾ ਚਾਰਜਿੰਗ ਤੇ ਲੱਗਾ ਸੀ, ਇਸ ਲਈ ਮੇਰੇ ਤੋਂ ਨਹੀਂ ਚੱਕ ਹੋਇਆ। ਤੇ ਤੁਸੀਂ ਸਾਰੇ ਕਹਿੰਦੇ ਹੋ ਨਾ ਆਵਾਜ਼ ਨਹੀਂ ਕਲੀਅਰ, ਆਵਾਜ਼ ਨਹੀਂ ਕਲੀਅਰ ਆਉਂਦੀ, ਇਸ ਲਈ ਮੈਂ ਮਾਈਕ ਲੈ ਚੁੱਕਾ ਕਿਉਂਕਿ ਤੁਹਾਨੂੰ ਸਾਰਾ ਇੰਡੀਆ ਵੀ ਦਿਖਾਉਣਾ ਆ ਆਪਣੇ ਨਾਲ, ਤੁਹਾਨੂੰ ਤੁਹਾਡੇ ਨਾਲ ਨਾਲ ਆਪਾਂ ਵੀ ਦੇਖਾਂਗੇ। ਆਪਦੇ ਦਾ ਪਤਾ ਲੱਗ ਹੀ ਰਿਹਾ ਵਾ। ਹਾਂਜੀ, ਲਓ ਜੀ, ਮੋਟੀ ਨਵਾਂ ਸੂਟ। ਮੋਟੀ ਫਿਰ ਡੇਲੀ ਡੇਲੀ ਨਵੇਂ ਨਵੇਂ ਸੂਟ ਵੀ ਪਾਇਆ ਕਰੇਂਗੀ?
ਮੇਰੀ ਗੱਲ ਸੁਣੋ, ਉਹਦਾ ਮੈਨੂੰ ਘੱਟ ਦੇਖ ਰਹੇ ਲੋਕੀ, ਮੇਰਾ ਸੂਟ ਜ਼ਿਆਦਾ ਦੇਖ ਰਹੇ।
ਅੱਛਾ, ਆ ਲਓ ਫਿਰ ਐਨਕ ਐਨਕ ਲਾਓ ਫੋਨ ਨਾਲ, ਤੁਸੀਂ ਕਾਹੇ ਦੇ ਵਿੱਚ ਵੱਜੋ।
ਸੂਟ ਜ਼ਿਆਦਾ ਸੋਹਣਾ ਪਾ ਲਿਆ ਅੱਜ ਮੈਂ, ਉਹਦਾ ਸੂਟ ਜ਼ਿਆਦਾ ਸੋਹਣਾ ਪਾ ਲਿਆ।
ਉਹ ਮੈਨੂੰ ਵੇਖਦੇ ਆ ਪਾਗਲੇ, ਤੈਨੂੰ ਉਹ ਮੈਨੂੰ ਵੇਖਦੇ ਆ, ਤੈਨੂੰ ਭੁਲੇਖਾ ਲੱਗ ਰਿਹਾ।
ਆ ਜਾਓ ਹੁਣ।
ਲਓ ਜੀ, ਚੜ੍ਹਤਾ ਬੰਦਾ ਬੜਾ ਸੌਖਾ ਜਾਂਦਾ ਆ, ਇੱਥੋਂ ਉਤਰਨਾ ਬੜਾ ਔਖਾ।
ਉਤਰਨਾ ਸੌਖਾ ਆ, ਪਰ ਅਸੀਂ ਜ਼ਿਆਦਾ ਤੁਰ ਕੇ ਗਏ ਨਾ ਉੱਥੋਂ ਤੱਕ, ਤਾਂ ਕਰਕੇ ਨਹੀਂ
ਬਹੁਤ ਤੁਰਿਆ, ਅੱਠ ਸੌ ਕਿਲੋਮੀਟਰ, ਅੱਠ ਸੌ ਮੀਟਰ ਜਾਣੀ ਤੁਰੇ ਸੀਗੇ, ਕਿਲੋਮੀਟਰ ਗਿਆ ਸੌਰੀ, ਅੱਠ ਸੌ ਮੀਟਰ ਤੁਰੇ ਸੀ, ਅੱਠ ਸੌ ਮੀਟਰ ਹੀ ਉਤਰਨਾ ਬਹੁਤ ਔਖਾ ਲੱਗ ਰਿਹਾ। ਲਓ ਜੀ, ਆਪਾਂ ਨੀਚੇ ਆ ਚੁੱਕੇ ਆ। ਬਹੁਤ ਟ੍ਰੈਫਿਕ ਸੀਗਾ ਉੱਪਰ, ਜਾਣੀ ਕਿ ਨੀਚੇ ਇਹਦਾ ਪਹਾੜੀ ਲੱਗਦਾ ਦੇਖਣ ਨੂੰ ਮੈਨੂੰ ਤਾਂ, ਪਰ ਆਪਾਂ ਥੱਲੇ ਆ ਚੁੱਕੇ ਆ।
ਨੀਚੇ ਅੱਗੇ ਦੇ ਤਾਂ ਪਹਾੜਾਂ ਤੋਂ ਚੜਿਆ ਸੀ।
ਤੇ ਹੁਣ ਮੈਂ ਜਿੱਥੇ ਗੱਡੀ ਲਾਈ ਆ, ਤੁਹਾਨੂੰ ਇੱਕ ਚੀਜ਼ ਦਾ ਰਾਜ਼ ਦੱਸਦਾ ਉੱਥੇ, ਉਹ ਦਿਖਾ ਦਿੰਦਾ ਤੁਹਾਨੂੰ ਮੈਂ। ਸੌਖੀ ਮਿਲ ਜਾਂਦੀ ਆ ਕਿਉਂਕਿ ਇੱਥੇ ਇੱਕ ਗੱਡੀ ਆ ਜਾਂਦੀ ਆ ਕਿ ਨਿਕਲ ਜਾਂਦੀ ਆ, ਇਸ ਲਈ ਪਾਰਕਿੰਗ ਸੌਖੀ ਮਿਲ ਜਾਂਦੀ ਆ। ਸਹੀ ਨਹੀਂ ਮੋਟੀ?
ਯੈਸ।
ਇੱਧਰ 'ਚ ਹੀ ਆਉਣਾ ਚਾਹੀਦਾ ਸਾਰਿਆਂ ਨੂੰ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਾ ਰਾਜ਼ ਦੱਸਦਾ ਵੀ ਜਿੱਥੇ ਮੈਂ ਗੱਡੀ ਲਾਈ ਆ ਨਾ, ਉੱਥੇ ਗੱਡੀ ਨਾ ਲਾਇਓ, ਕਿਉਂਕਿ ਕਿਉਂਕਿ ਜਿੱਥੇ ਮੈਂ ਗੱਡੀ ਲਾਈ ਉੱਥੇ ਗੱਡੀ ਨਾ ਲਾਇਓ, ਇਹ ਕੀ ਵੇਲੇ ਟੋਹ ਕਰਕੇ ਵੀ ਲੈ ਜਾਂਦੇ ਆ।
ਮੈਂ ਦੇਖੋ ਵੱਟਾ ਕਿੱਦਾਂ ਦਿੱਤਾ ਆ।
ਇਹ ਚ- ਇਹ ਚੰਡੀਗੜ੍ਹ ਦੀ ਖਾਸੀਅਤ ਹੈ। ਹੁਣ ਫਾਈਨਲੀ ਆਪਾਂ ਗੱਡੀ ਕੋਲ ਪਹੁੰਚ।
ਮੈਂ ਨੀ, ਪਹਿਲਾਂ ਤੁਸੀਂ ਤੁਸੀਂ ਥੱਲੇ ਨੂੰ ਲਿਆਓ, ਮੈਂ ਨਹੀਂ ਚੜਦੀ ਏਦਾਂ।
ਨਹੀਂ ਚੱਲੂਗਾ ਤਾਂ ਮੈਂ ਹੀ ਕੁਝ ਬੋਲਣਾ ਹੋਵੇ ਦੋ ਕੁਝ।
ਪੰਮੂ, ਤੁਸੀਂ ਥੱਲੇ ਲਿਆਓ ਫੇਰ ਹੀ ਮੈਂ
ਨਹੀਂ, ਗੱਡੀ ਤਾਂ ਮੈਂ ਥੱਲੇ ਲੈ ਜਾਣੀ ਹੈ, ਕੁਝ ਬੋਲਣਾ ਹੋਵੇ ਚਾਰ ਲੈਣਾ ਕੋਈ ਫਾਈਨਲ।
ਹਾਂ, ਤੋ ਇਹ ਸੀਗੀ ਸਾਡੀ ਲੇਕ ਜਿਹੜੀ ਕਿ ਤੁਹਾਨੂੰ I hope so ਕਿ ਬਹੁਤ ਜ਼ਿਆਦਾ ਪਸੰਦ ਆਈ ਹੋਏਗੀ। ਤੋ ਹਾਏ, ਠੰਡ ਚ ਬੋਲਿਆ ਨੀ ਜਾ ਰਿਹਾ, ਮੇਰੇ ਹੱਥ ਸੁੰਨ ਹੋ ਗਏ ਆ।
ਤੋ ਸੋ
ਤੋ ਸੋ ਹੀ ਨਿਕਲ ਰਿਹਾ ਮੂੰਹ ਚ, ਸੋ ਸੌਰੀ।
ਹਾਂ
ਹਾਂ, ਗਲਤੀ ਗੁਲਤੀ ਹੋਈ ਹੋ ਗਈ ਹੋਵੇ, ਉਹ ਮਾਫ ਕਰ ਦਿਓ। ਤੇ ਨਵੇਂ ਸਾਲ ਦੀਆਂ ਤੁਹਾਨੂੰ ਫਿਰ ਤੋਂ ਮੈਂ ਵਧਾਈਆਂ ਦੇ ਰਹੀ ਹਾਂ।
ਹਾਂ ਹਾਂ
ਨਵੇਂ ਸਾਲ ਤੇ ਸਾਡਾ ਪਹਿਲਾ ਵਲੌਗ ਦੇਖਦੇ ਆ, ਸਾਨੂੰ ਕਿੰਨੇ ਜਣੇ ਪਿਆਰ ਕਰਦੇ ਆ, ਕਿੰਨੇ ਜਣੇ ਸਪੋਰਟ ਕਰਦੇ ਆ।
ਹੂੰ
ਸੋ ਜਿੰਨੇ ਜਣਿਆਂ ਨੇ ਸਾਡਾ ਵਲੌਗ ਦੇਖਿਆ, ਸਮਝ ਲਓ ਉਹਨੇ ਜਣਿਆਂ ਨੇ ਸਾਨੂੰ ਵੀ। ਉਤਰੇ ਸੀਗੇ ਤੇ ਇਦਾਂ ਦੇ ਹੀ ਬਹੁਤ ਸਾਰੇ ਰਸਤੇ ਆ ਪੂਰੀ ਰੋਜ਼ ਤੇ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈਗੀ।
ਪਾਰਕਿੰਗ ਤੁਹਾਨੂੰ ਲਾ ਸਕਦੇ ਆ ਗੱਡੀ ਇੱਥੇ ਤੁਸੀਂ।
ਬਾਕੀ ਬਹੁਤ ਸੋਹਣਾ ਹੈਗਾ ਹੀ।
ਇਹਦੇ ਉੱਪਰ ਜਾਉਂਗੇ ਤਾਂ ਸਿੱਧਾ ਲੇਕ ਆ। ਹਾਂ, ਮੈਂ ਹੁਣ ਥੱਕ ਚੁੱਕਾ ਮੈਂ, ਕਿਉਂਕਿ ਮੈਂ ਉੱਪਰ, ਹਾਂ ਨਹੀਂ, ਅੱਠ ਸੌ ਮੀਟਰ ਚੱਲ ਕੇ ਜਾਣਾ, ਅੱਠ ਸੌ ਮੀਟਰ ਤੁਰ ਕੇ ਆਣਾ, ਔਖਾ ਤਾਂ ਲੱਗਦਾ ਹੀ ਯਾਰ।
ਓਕੇ, ਹਮ ਪੈਰ ਦੁਖ ਰਹੇ ਹੋਣੇ ਓਦਾਂ ਚੱਲ ਚੱਲ ਕੇ। ਯੈਸ ਯੈਸ
ਆ ਦੂਸਰਾ number gate, gate number ਚਾਰ, ਚਾਰ, ਹਾਂ ਚਾਰ ਹੀ ਹੈ।
gate number ਚਾਰ ਤੇ ਇਦਾਂ ਹੀ ਸਾਰੇ ਗੇਟ ਆਉਂਦੇ ਆ, ਛੇ ਸੱਤ ਗੇਟ ਆ, ਤੁਸੀਂ ਇਦਾਂ ਆ ਸਕਦੇ ਹੋ। ਜੇ ਤੁਸੀਂ ਔਨ ਰੋਡ ਉੱਪਰੋਂ ਉੱਪਰੋਂ ਦੀ ਜਾਣਾ ਹੈ, ਉੱਥੇ ਪਾਰਕਿੰਗ ਦੀ ਦਿੱਕਤ ਹੁੰਦੀ ਆ। ਤੇ ਇਦਾਂ ਬਹੁਤ ਸੋਹਣੀਆਂ ਸਟੇਅਰਸ ਬਣੀਆਂ ਹੋਈਆਂ, ਤੁਸੀਂ ਆਰਾਮ ਨਾਲ ਚੜ੍ਹ ਕੇ ਜਾ ਸਕਦੇ ਹੋ, ਪਾਰਕਿੰਗ ਕਰ ਸਕਦੇ ਹੋ, ਖਾਣ ਪੀਣ ਨੂੰ ਖੁੱਲ੍ਹਾ ਆ ਤੇ ਇੰਜੋਏ ਕਰਿਆ ਕਰੋ। ਸੋ ਪਹਿਲੀ ਅਸੀਂ ਦਿਖਾਈ ਅੱਜ ਲੇਕ। ਹੋਪ ਸੋ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਚੰਡੀਗੜ੍ਹ ਦਾ ਇਹ ਛੋਟਾ ਜਿਹਾ ਏਰੀਆ ਵੀ ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਦਾਂ ਹੀ
ਗੋਲ ਉਹ ਖੇਡਦੇ ਹੁੰਦੇ ਨਾ ਉਹ ਆਪਣੇ, ਪਰ ਇੱਥੇ ਮੈਂਬਰਸ਼ਿਪ ਲੈਣੀ ਪੈਂਦੀ, ਮੈਂਬਰਸ਼ਿਪ ਤੋਂ ਬਿਨਾਂ ਆਪਾਂ ਇੱਥੇ ਨਹੀਂ ਖੇਡ ਸਕਦੇ। ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੈਗਾ, ਮੈਂਬਰਸ਼ਿਪ ਜ਼ਰੂਰੀ ਹੈ।
ਇੱਥੇ ਸ਼ੂਟ ਸ਼ਰਟ ਵੀ ਬਹੁਤ ਹੁੰਦੇ ਆ, ਹਨਾ ਪੰਮੂ? ਸ਼ੂਟ ਸ਼ਰਟ ਸਿੰਗਲ ਚੱਲਦਾ ਹੀ ਹੋਣਾ ਆ, ਹਨਾ?
ਹਾਂ, ਇੱਥੇ ਸ਼ੂਟ ਮੈਨੂੰ ਲੱਗਦਾ ਸ਼ੂਟ ਕੋਈ ਨਾ ਕੋਈ ਤਾਂ ਚੱਲਦਾ ਹੀ ਹੁੰਦਾ ਇੱਥੇ। ਹਾਂ,
ਚਲੋ ਆਪਾਂ ਇੱਥੇ ਫੋਟੋਜ਼ ਲੈਣੀ ਆ।
ਅੱਗੇ ਵਾਲੇ ਤੇ ਲੈਣੇ ਨਹੀਂ, ਏਦਾਂ ਘੁਮਾਉਣਾ ਨਾ ਗੱਡੀ ਬੇਟਾ, इधर से लगा के गाड़ी इधर लगा लेते हैं भाईजान, भाईजान ये गाड़ी लगा देते हैं, ये लग गई गाड़ी।
ਅੱਗੇ ਵਾਲੇ ਤੇ ਨਹੀਂ ਜਾਣਾ ਸੀਗਾ ਮੈਂ।
ਲਓ ਜੀ, ਥੋੜੀਆਂ ਫੋਟੋਆਂ ਫੋਟੋਆਂ ਖਿੱਚਣੀਆਂ, ਉਸ ਤੋਂ ਬਾਅਦ ਆਪਾਂ ਘਰੇ ਘਰੇ ਜਾ ਕੇ ਕੁਝ ਖਾਂਦੇ ਪੀਂਦੇ ਆ, ਭੁੱਖ ਲੱਗੀ ਆ। ਲੋ ਜੀ, ਗੇਟ ਨੰਬਰ ਕਿੰਨਾ? ਛੇ ਨੰਬਰ ਗੇਟ। ਥੋੜੀ ਸ਼ਾਂਤੀ ਹੈ ਨਾ ਵੀ, ਥੋੜਾ ਪਿੱਛੇ ਜਿਹਾ ਆ ਜਾਂਦਾ ਆ। ਹਾਂਜੀ,
ਆ ਜਾਓ।
ਉੱਪਰ ਤਾਂ ਨਹੀਂ ਚੜਨਾ, ਇੱਥੇ ਥੱਲੇ ਖਿਚਾ ਲਾ।
ਨਹੀਂ ਚੜਨਾ, ਥੱਲੇ ਥੱਲੇ ਫੋਟੋ ਹੀ ਲੈਣੀ ਆ। ਇੱਕ ਫੋਟੋ ਲੈ ਦੋ ਪਹਿਲਾਂ।
ਹਾਂ ਬਸ ਹੋਈ ਫੇ। फोटो, एक फोटो पाँच सौ की मैडम।
देती हूँ आपको, दस बारह खींचो तो सही, फिर ही हिसाब करके देती हूँ।
ਠੀਕ ਹੈ। ਮੈਂ ਥੱਕ ਗਿਆ ਸੀ, ਹੁਣ ਮੋਟੀ ਥੱਕ ਗਈ ਆ, ਚੱਲ ਚੱਲ ਕਰੀ ਜਾਂਦੀ ਆ ਮੈਨੂੰ। ਇੱਦਾਂ ਤਾਂ ਨਹੀਂ, ਬਹੁਤਾ ਵਿਊ ਬਹੁਤ ਘੈਂਟ ਆ।
ਖੁੱਲੀ ਛੱਡ ਕੇ ਗਏ ਸੀ ਗੱਡੀ
ਗੱਡੀ ਕਹਿੰਦੀ ਖੁੱਲੀ ਛੱਡ ਕੇ ਗਏ ਸੀ। ਗਏ ਕਿੱਥੇ ਨੂੰ ਆਪਾਂ ਜਿਹੜੇ ਗੱਡੀ ਖੁੱਲੀ ਛੱਡ ਕੇ ਜਾਣੀ ਸੀਗੀ? ਦੱਸੀ ਮਾੜੀ ਜਿਹਾ, ਗਏ ਕਿੱਥੇ ਆਪਾਂ ਕਿਤੇ ਗੱਡੀ ਖੁੱਲੀ ਛੱਡ ਕੇ ਜਾਣੀ ਸੀਗੀ?
ਤੇ ਮੈਂ ਖੋਲੀ ਖੁੱਲ ਗਈ।
ਤੇ ਖੁੱਲਣੀ ਸੀ ਬੇਟਾ, ਤੁਸੀਂ ਖੋਲੇਂਗੀ ਤਾਂ ਗੱਡੀ ਖੁੱਲੇਗੀ। ਲੈ ਇਹ ਵੀ ਕਿਤੇ ਪਾਗਲੇ ਕੁੜੀ।
ਆ ਜਾਓ ਫਿਰ ਹੁਣ,
ਨਾ ਮੈਂ ਨਹੀਂ ਆਉਣਾ,
ਆ ਜਾਓ,
ਨਹੀਂ ਆਉਣਾ।
ਲੱਤਾਂ ਦੁਖਣ ਲੱਗੇ ਤੁਸੀਂ ਕੁੱਟਣੀਆਂ ਵੀ ਤਾਂ ਘਰ ਜਾ ਕੇ।
ਘਰ ਜਾ ਕੇ ਤੈਨੂੰ ਕੁੱਟਣਾ, ਲੱਤਾਂ ਦਾ ਜ਼ਰੂਰ ਕੁੱਟ।
ਉਹ ਸੌਰੀ ਸੌਰੀ, ਮੈਂ ਤੁਹਾਡੀਆਂ ਕੁੱਟਣੀਆਂ ਵੀ ਤਾਂ ਹੈ ਜਾ ਕੇ।
ਆ ਇਹ ਸੱਚ ਬੋਲਿਆ ਨਾ ਪਹਿਲਾਂ ਪਹਿਲਾਂ ਆ ਸੁਣਿਆ ਤੁਸੀਂ ਸਾਰਿਆਂ ਨੇ ਵੀ ਕਿੱਡਾ ਜ਼ੁਲਮ ਕਰਦੀ ਹੈ। ਆਪਾਂ ਵਾਪਸ ਆ ਚੁੱਕੇ ਆ ਤੇ ਇੱਥੇ ਵੀ ਇੱਕ ਚੀਜ਼ ਦੀ ਦਿੱਕਤ ਹੁੰਦੀ ਹੈ ਨਾ, ਇੱਥੇ ਤਾਂ ਆਪਾਂ ਕੁਰਸੀ ਰੱਖ ਕੇ ਜਗ੍ਹਾ ਮਲੱਕ ਦੀ ਦੀ ਆ, ਕਈ ਵੇਲੇ ਕੋਈ ਵੀ ਗੱਡੀ ਲਾ ਦਿੰਦਾ, ਨਹੀਂ ਤਾਂ ਵੀ ਪਾਰਕਿੰਗ ਦੀ ਬੜੀ ਦਿੱਕਤ ਆਉਂਦੀ ਹੈ। ਲੋ ਜੀ, ਹੁਣ ਆਪਾਂ ਗੱਡੀ ਪਾਰਕ ਕਰਕੇ ਫਾਈਨਲੀ ਆਪਾਂ ਘਰੇ ਪਹੁੰਚ ਚੁੱਕੇ ਆ ਤੇ ਗੱਡੀ ਪਾਰਕ ਲਾਤੀ ਆ। ਤੇ ਹੁਣ ਬਲੌਗ ਦੇਖਣ ਨੂੰ ਸਾਰੇ ਜਣੇ ਰੈਡੀ ਹੋ ਹੋਇਓ ਨੈਕਸਟ ਬਲੌਗ ਸਾਰੇ।
ਆਜੋ।
ਮੋਟੀ ਨੱਟ ਗਈ ਹੈ ਮੈਨੂੰ ਕੱਲਾ ਛੱਡ ਕੇ, ਮੋਟੀ ਗਏ, ਮੋਟੀ ਚਲ ਗਈ ਅੰਦਰ। ਆਪਾਂ ਚਲੇ ਆ ਗੱਡੀ ਬੰਦ ਕਰਕੇ ਆਪਾਂ ਵੀ ਅੰਦਰ, ਠੀਕ ਹੈ।